ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਨਾਮ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਧਰੋ ਥਰਾਪਾ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦਉ ਬਾਰ ਬਾਰ ਜਗਦੀਸਾ। ਏਕ ਓੰਕਾਰਾ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ ਬਿਘਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਮਾਤ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ। ਗੁਰੂ ਗ੍ਰੰਥ ਸਾਹਿਬ ਉਦਦ, ਬੰਦਹੁ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਬਿਜੋਗ। ਦਾਸ ਗੋਬਿੰਦ ਫਤਿਹ ਖਾਲਸਾ, ਦਰਸ ਪਰਸ ਮਿਟਹਿ ਸੋਗ। ਆਤਮ ਰਸ ਜੋ ਜਾਣਹੀ, ਸੋ ਹੈ ਖਾਲਸ ਦੇਵ। ਬ੍ਰਹਮੈ ਮੋ ਮਹਿ ਤਾਸ ਮਹਿ, ਰੰਚਕ ਨਾਹਿਨ ਭੇਵ। ਮੂਕ ਉਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੂ ਸੁਨੈ, ਜਿਉ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ। ਜੀ ਆਪ ਲੇਹੁ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ। ਜੀ ਆਪ ਲੇਹੁ ਤੁਮ ਕਥਾ ਸੁਧਾਰੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਰਤ ਤਬਹਿ ਤਨੀਆ ਕੋ ਭੇਜਾ, ਪਤਰਸ ਤੇ ਉਠ ਧਰਕ ਕਰੇਜਾ। ਤੁਰਤ ਤਬਹਿ ਤਨੀਆ ਕੋ ਭੇਜਾ, ਪਤਰਸ ਤੇ ਉਠ ਧਰਕ ਕਰੇਜਾ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਦਸ ਪਾਤਸ਼ਾਹੀਆਂ ਦੀ ਜਾਗਤ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਦਰਬਾਰਾਂ ਅੰਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਅੰਬਾਲੇ ਦੀ ਇਸ ਧਰਤੀ ਦੇ ਉੱਤੇ, ਜਿੱਥੇ ਭਾਈ ਸਾਹਿਬ ਭਾਈ ਜੈਤਾ ਜੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੇ ਸੀਸ ਸਾਹਿਬ ਇੱਕ ਰਾਤ ਵਿਸ਼ਰਾਮ ਕੀਤਾ ਤੇ ਉਸ ਪਾਵਨ ਸਥਾਨ ਦੇ ਉੱਤੇ ਆਪ ਵੱਡੇ ਭਾਗ ਜੋ ਦਰਸ਼ਨ ਦਿਦਾਰੇ ਕਰਨ ਪਹੁੰਚੇ, ਸਤਿਗੁਰਾਂ ਦੇ ਦੀਦਾਰ ਕਰ ਰਹੇ, ਗੁਰੂ ਪਿਆਰਿਆਂ ਪਾਸੋਂ ਗੁਰੂ ਕੀ ਪਵਿੱਤਰ ਬਾਣੀ ਦੇ ਕੀਰਤਨ ਸਰਵਣ ਕੀਤੇ ਹਨ। ਆਓ, ਸਮਾਂ ਹੋਇਆ ਹੈ ਗੁਰੂ ਇਤਿਹਾਸ ਦੀ ਵਿਚਾਰ ਦਾ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਰਹਿਮਤਾਂ ਬਰਕਤਾਂ ਦੇ ਦਾਤੇ, ਜਿਨ੍ਹਾਂ ਦਾ ਮਹਾਨ ਜੀਵਨ ਇਤਿਹਾਸ ਭਾਈ ਬਾਲੇ ਵਾਲੀ ਜਨਮ ਸਾਖੀ ਗੁਰ ਪ੍ਰਤਾਪ ਸੂਰਜ ਗ੍ਰੰਥ ਅੰਦਰ ਆਪ ਸਰਵਣ ਕਰ ਰਹੇ। ਪਿਛਲੇ ਪ੍ਰਕਰਨ ਅੰਦਰ ਆਪ ਜੀਆਂ ਨੇ ਸਰਵਣ ਕੀਤਾ ਹੈ, ਭਾਈ ਸਾਹਿਬ ਭਾਈ ਬਾਲਾ ਜੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਜਿਸ ਵੇਲੇ ਉਹ ਮਾਇਆ 20 ਰੁਪਈਏ ਦਾ ਰਸਤ ਬਸਤ ਲਿਆ, ਸੰਤਾਂ ਸਾਧੂਆਂ ਨੂੰ ਭੇਟ ਕਰ, ਲੰਗਰ ਪ੍ਰਸ਼ਾਦ ਛਕਾ ਆਪ ਜਦੋਂ ਵਾਪਸ ਘਰ ਨੂੰ ਆ ਰਹੇ ਤੇ ਆਉਂਦਿਆਂ ਹੋਇਆਂ ਜਦੋਂ ਅੱਧਾ ਕੁ ਰਸਤਾ ਲੰਘ ਆਏ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਹੁਣ ਵੇਖਦੇ ਬਈ ਤਲਵੰਡੀ ਸਾਹਮਣੇ ਨੇੜੇ ਆ ਗਈ ਤੇ ਘਰ ਜਾਣਾ ਤੇ ਘਰ ਬਾਪੂ ਬੈਠਾ, ਬਾਪੂ ਮਹਿਤਾ ਕਾਲੂ ਬੜਾ ਗੁੱਸੇ ਵਾਲਾ ਹੈ। ਤੇ ਪਹਿਲਾਂ ਵੀ ਪਾਤਸ਼ਾਹ ਦੇ ਨਾਲ ਪਿਤਾ ਜੀ ਦੀ ਜੋ ਭੇਟ ਹੁੰਦੀ ਰਹੀ, ਪਰੰਤੂ ਅੱਜ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੁਣ ਦਿਲ ਹੀ ਦਿਲ ਡਰਨ ਲੱਗੇ ਤੇ ਭਾਈ ਬਾਲੇ ਨੂੰ ਆਖਦੇ, ਕਹਿੰਦੇ, ਬਾਲਿਆ, ਹੁਣ ਘਰ ਜਾਵਾਂਗੇ, ਪਿਤਾ ਜੀ ਦਾ ਸੁਭਾਅ ਬੜਾ ਸਖਤ ਗੁੱਸੇ ਵਾਲਾ ਹੈ ਤੇ ਸਾਨੂੰ ਗੁੱਸੇ ਹੋਣਗੇ, ਘਰੋਂ ਕੱਢ ਦੇਣਗੇ। ਭਾਈ ਬਾਲਾ ਕਹਿੰਦਾ, ਮਹਾਰਾਜ, ਮੈਂ ਉਦੋਂ ਆਖਿਆ ਸੀ, ਬਾਕੀ ਮੈਂ ਕੋਈ ਬਹੁਤਾ ਸਿਆਣਾ ਥੋੜ੍ਹੀ ਆ, ਆਪਾਂ ਹਮ ਉਮਰ ਹੀ ਆ, ਸਭ ਨੂੰ ਪਤਾ ਹੈ। ਤੇ ਬਾਕੀ ਮੈਨੂੰ ਤੁਹਾਡੇ ਨਾਲ ਪਿਤਾ ਜੀ ਨੇ ਦਾਸ ਬਣਾ ਕੇ ਭੇਜਿਆ, ਸੇਵਕ ਮੈਂ ਤੇ ਆਇਆ ਤੁਹਾਡਾ, ਤੁਹਾਡੀ ਬਾਇਆ ਖਰਚੀ ਤੁਸੀਂ। ਮੈਂ ਪਹਿਲਾਂ ਵੀ ਆਖਿਆ ਸੀ, ਅੱਜ ਵੀ ਕਹਿਣਾ, ਪਿਤਾ ਦੇ ਨਾਲ ਜੋ ਵੀ ਗੱਲਬਾਤ ਹੋਣੀ ਜਵਾਬ ਤੁਸੀਂ ਦੇਣਾ, ਮੈਂ ਨਹੀਂ ਦੇਣਾ। ਇਹ ਗੱਲਾਂ ਕਰਦਿਆਂ ਨੂੰ ਤਲਵੰਡੀ ਨੇੜੇ ਆ ਗਿਆ। ਹੁਣ ਭਾਈ ਬਾਲਾ ਕਹਿੰਦਾ ਚੰਗਾ, ਫਿਰ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਕਹਿੰਦਾ ਮੈਂ ਤੇ ਹੁਣ ਚੱਲਿਆ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਘਰ ਨਹੀਂ ਗਏ। ਇਧਰ ਪਤਾ ਲੱਗ ਗਿਆ ਘਰ ਬਾਬੇ ਮਹਿਤਾ ਕਾਲੂ ਨੂੰ, ਬਾਲੇ ਨੂੰ ਘਰ ਬੁਲਾਇਆ ਤੇ ਬਾਲੇ ਨੂੰ ਆਖਿਆ ਤੂੰ ਬਿਨਾਂ ਦੱਸੇ ਆਪਣੇ ਘਰ ਚਲਿਆ ਗਿਆ, ਦੱਸ ਨਾਨਕ ਕਿੱਥੇ ਹੈ? ਤੇ ਭਾਈ ਬਾਲੇ ਨੂੰ ਬੜੇ ਗੁੱਸੇ ਹੋ ਕਰਕੇ ਜਦੋਂ ਪੁੱਛਿਆ ਤੇ ਭਾਈ ਬਾਲੇ ਸਾਰੀ ਉਹ ਦਾਸਤਾਂ ਸੁਣਾ ਦਿੱਤੀ ਕਿ ਕਿਵੇਂ ਗੁਰੂ ਨਾਨਕ ਸਾਹਿਬ ਮਹਾਰਾਜ ਉਹਨਾਂ ਭੁੱਖੇ ਸੰਤਾਂ ਸਾਧੂਆਂ ਨੂੰ ਲੰਗਰ ਪ੍ਰਸ਼ਾਦ ਛਕਾ ਦਿੱਤਾ ਉਸ ਬਾਇਆ ਦਾ। ਪਿਤਾ ਜੀ ਬੜੀ ਰੋਹ ਵਿੱਚ ਆਏ। ਭਾਈ ਬਾਲਾ ਕਹਿੰਦਾ ਮੈਨੂੰ ਨਾਲ ਲੈ ਲਿਆ। ਤੇ ਉਸ ਵੇਲੇ ਮਹਾਰਾਜ ਦੇ ਪਿਤਾ ਬਾਬਾ ਮਹਿਤਾ ਕਾਲੂ ਜੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਵੱਲ ਨੂੰ ਬੜੇ ਗੁੱਸੇ ਦੇ ਵਿੱਚ ਚੱਲ ਪਏ। ਆਓ ਜੀ ਅੱਗੇ ਦਾ ਇਤਿਹਾਸ ਸਰਵਣ ਕਰੋ, ਚਿੱਤ ਬਿਰਤੀਆਂ ਨੂੰ ਕਰੋ ਇਕਾਗਰ, ਗੁਰੂ ਚਰਨਾਂ ਦਾ ਧਿਆਨ ਧਰਦਿਆਂ ਗੱਜ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਮੁਖ ਤੇ ਬੋਲਤ ਗਿਰਾ ਕਠੋਰਾ।
ਬੜੇ ਸਖਤ ਬਚਨ ਬੋਲ ਰਹੇ ਨੇ ਪਿਤਾ ਜੀ ਗੁੱਸੇ ਵਿੱਚ।
ਲੈ ਮੁਝ ਸੰਗ ਚਲਿਓ ਤਿਨ ਓਰਾ।
ਭਾਈ ਬਾਲਾ ਕਹਿੰਦਾ ਮੈਨੂੰ ਨਾਲ ਲੈ ਲਿਆ ਤੇ ਲੈ ਕੇ ਗੁਰੂ ਨਾਨਕ ਸਾਹਿਬ ਵੱਲ ਚੱਲ ਪਏ।
ਸੁਣੀ ਮਾਤ ਸਭ ਧਨ ਕੀ ਗਾਥਾ।
ਜਦੋਂ ਪਿਤਾ ਜੀ ਨੇ ਜਿਹੜੀ ਉਹ ਬਾਇਆ 20 ਰੁਪਈਏ ਦਿੱਤੇ ਸੀ ਸਾਰੀ ਸੁਣੀ, ਕਿਉਂਕਿ ਭਾਈ ਬਾਲੇ ਨੇ ਦੱਸਿਆ ਕਿ ਗੁਰੂ ਨਾਨਕ ਸਾਹਿਬ ਉਹ ਬਾਇਆ ਸੰਤਾਂ ਸਾਧੂਆਂ ਨੂੰ ਦੇ ਆਏ। ਤੇ ਉਸ ਵੇਲੇ ਪਿਤਾ ਜੀ ਬਹੁਤ ਗੁੱਸਾ ਕੀਤਾ।
ਖੋਜਨ ਗਾ ਕਾਲੂ ਰਿਸ ਸਾਥਾ।
ਬੜੇ ਗੁੱਸੇ ਦੇ ਨਾਲ ਪਿਤਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਹੁਣ ਲੱਭਣ ਤੁਰ ਪਏ।
ਤੁਰਤ ਤਬਹਿ ਤਨੀਆ ਕੋ ਭੇਜਾ।
ਤੇ ਇੱਧਰ ਮਾਤਾ ਨੂੰ ਪਤਾ ਲੱਗ ਗਿਆ ਘਰ ਵਿੱਚ ਕਿ ਪਿਤਾ ਜੀ ਬੜੇ ਗੁੱਸੇ ਦੇ ਵਿੱਚ ਘਰੋਂ ਨਿਕਲੇ ਨੇ, ਗੱਲ ਪਤਾ ਲੱਗ ਗਈ ਸਾਰੀ। ਉਸ ਵੇਲੇ ਪਿੱਛੇ ਪਿੱਛੇ ਬੇਬੇ ਨਾਨਕੀ ਜੀ ਨੂੰ ਭੇਜਣਾ ਕੀਤਾ।
ਪਤਰਿਸ ਤੇ ਉਠ ਧਰਤ ਕਲੇਜਾ।
ਬੜਾ ਕਲੇਜਾ ਕਹਿ ਲਓ ਕਿ ਤੇਜ਼ੀ ਦੇ ਨਾਲ ਮਾਂ ਦਾ ਹੁਣ ਧੜਕਣ ਲੱਗਾ। ਕਿਉਂ? ਕਿਉਂਕਿ ਪਿਤਾ ਦਾ ਸੁਭਾਅ ਬੜਾ ਸਖਤ ਹੈ।
ਬਹੁਰੋ ਦਾਸੀ ਦਾਸ ਪਠਾਏ।
ਤੇ ਹੁਣ ਇੱਥੇ ਹੀ ਨਹੀਂ, ਕੋਈ ਦੋ ਦਾਸੀਆਂ ਚਾਰ ਨਾਲ ਕੋਈ ਦਾਸ ਭੇਜੇ, ਜਾਓ ਮੇਰੇ ਨਾਨਕ ਨੂੰ ਛਡਾ ਜੇ।
ਪਿਤ ਬਿਲੋਕਨੇ ਲੋਕ ਸਿਧਾਏ।
ਇਧਰ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਚੱਲਦਾ ਗਿਆ, ਦੁਨੀਆ ਇਕੱਠੀ ਹੋ ਗਈ, ਪਿੱਛੇ ਪਿੱਛੇ ਤੁਰ ਪਈ ਬਾਬੇ ਮਹਿਤਾ ਕਾਲੂ ਦੇ ਵੇਖਣ ਵਾਸਤੇ ਉਹ ਦ੍ਰਿਸ਼ ਨੂੰ।
ਬਹਿਰ ਜਾਏ ਤਿਖ ਜਲ ਬਿਨ ਤਾਲਾ।
ਤੇ ਬਾਹਰ ਜਦੋਂ ਵੇਖਿਆ ਹੈ, ਇੱਕ ਤਲਾਬ ਹੈ, ਸੁੱਕਾ ਹੈ, ਉਹਦੇ ਵਿੱਚ ਪਾਣੀ ਕੋਈ ਨਹੀਂ ਹੈ।
ਬੈਸੇ ਨੀਵ ਸਥਾਨ ਕਿਰਪਾਲਾ।
ਜਿਸ ਤਲਾਬ, ਜਿਸ ਟੋਭੇ ਦੇ ਵਿੱਚ ਨੀਵੇਂ ਥਾਂ ਤੇ ਗੁਰੂ ਨਾਨਕ ਸਾਹਿਬ ਬੈਠੇ ਨੇ।
ਅਵਲੋਕਿਓ ਕਾਲੂ ਜਿਹ ਕਾਲਾ।
ਜਦੋਂ ਬਾਬੇ ਮਹਿਤਾ ਕਾਲੂ ਦੀ ਨਜ਼ਰ ਪਈ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ,
ਬੋਲਤ ਬਹਾਦੁਰ ਬਚਨ ਬਿਸਾਲਾ।
ਬੜੇ ਦੁਰਬਚਨ। ਹੁਣ ਪਿਤਾ ਨੇ ਤੇ ਬੇਨਤੀ ਕਰਦੇ ਆ, ਉਹ ਆਪ ਪਰਮੇਸ਼ਰ ਅਕਾਲ ਪੁਰਖ ਆਏ, ਜਿਨ੍ਹਾਂ ਦਾ ਇਹ ਪਾਵਨ ਇਤਿਹਾਸ ਸੁਣ ਰਹੇ। ਨਾਨਕ ਗੁਰੂ ਰਹਿਨੁਮਾ ਬਣ ਕੇ ਆਇਆ, ਹਰ ਇੱਕ ਦਰਦ ਦਿਲ ਕੀ ਦਵਾ ਬਣ ਕੇ ਆਇਆ। पापों की अग्नि में जलती थी दुनिया, बुझाने की खातर सभा बन के आया। हिंदुओं के सतगुर थे दीनों के रक्षक, मुस्लिम के घर मुस्तफा बन के आया। दुई का पर्दा उठाने की खातर नानक की सूरत खुदा बन के आया। ਉਹ ਆਪ ਪਰਮੇਸ਼ਰ ਆਇਆ ਹੈ। ਅੱਜ ਪਿਤਾ ਜੀ ਦਾ ਸਾਹਮਣਾ ਹੋ ਰਿਹਾ। ਪਿਤਾ ਜੀ ਅੱਜ ਸਾਹਮਣੇ ਜਦੋਂ ਆਏ ਬੜੇ ਗੁੱਸੇ ਦੇ ਵਿੱਚ, ਤੇ ਉਦੋਂ ਕੀ ਆਖ ਰਹੇ?
ਗਹਿ ਕਰ ਬੂਝਤ ਰਿਸ ਕਰ ਭਾਰੀ।
ਹੱਥ ਦੇ ਬਾਂਹ ਫੜ ਲਈ। ਜਦੋਂ ਬਾਂਹ ਫੜ ਕੇ ਬੜੇ ਗੁੱਸੇ ਦੇ ਨਾਲ ਪਿਤਾ ਜੀ ਉਸ ਵੇਲੇ ਪੁੱਛਦੇ,
ਕਹਾ ਕਾਰਖਿਕ ਸਗਲ ਉਜਾਰੀ।
ਉਹ ਘਰ ਉਜਾੜੂ, ਦੱਸ ਉਹ ਪੈਸੇ ਕਿੱਥੇ ਹਨ, ਮਾਇਆ ਕਿੱਥੇ ਦਿੱਤੀ ਹੈ?
ਕਹਾ ਬਣਜ ਜੋ ਤੈ ਕਰ ਲਿਆਇਓ।
ਕਿਹੜਾ ਵਪਾਰ ਕੀਤਾ ਹੈ, ਕਿਹੜਾ ਵਣਜ ਕਰਕੇ ਕੀ ਲਿਆਇਆ ਹੈ ਖਰੀਦ ਕੇ, ਦੱਸ ਮੈਨੂੰ।
ਘਰ ਜਨਮਿਓ ਮਮ ਨਾਮ ਗਵਾਇਓ।
ਸਾਡੇ ਘਰ ਜੰਮਿਆ, ਮੇਰਾ ਨਾਂ ਗਵਾ ਦਿੱਤਾ ਹੈ।
ਸੁਨ ਕਮਲਾਨਨ ਦੂਸ਼ਣ ਠਾਨੀ।
ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਪਿਤਾ ਜੀਆਂ ਦੇ ਬਚਨ ਸੁਣੇ, ਸੋਹਣੇ ਨੇਤਰਾਂ ਵਾਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੀਵੀਂ ਪਾ ਲਈ ਹੈ।
ਪਿਤ ਬੁਲਾਏ ਨਹਿ ਬੋਲਤ ਬਾਨੀ।
ਪਿਤਾ ਜੀ ਬੁਲਾਉਂਦੇ ਨੇ, ਬੋਲ ਦੱਸ, ਮਹਾਰਾਜ ਕੁਝ ਨਹੀਂ ਬੋਲਦੇ।
ਯਾ ਤੇ ਅਧਿਕ ਕ੍ਰੋਧ ਕਰ ਕਾਲੂ।
ਇਧਰ ਪਿਤਾ ਜੀ ਹੋਰ ਵੀ ਜਦੋਂ ਹੁਣ ਕੋਈ ਜਵਾਬ ਨਹੀਂ ਅੱਗੋਂ, ਬੜੇ ਗੁੱਸੇ ਵਿੱਚ ਉਸ ਵੇਲੇ ਪਿਤਾ ਜੀ
ਕਰੀ ਤਾੜਨਾ ਤਰਾਸ ਬਿਸਾਲੂ।
ਵੱਡਾ ਡਰ, ਵੱਡਾ ਭੈ ਦਿੰਦਿਆਂ ਹੋਇਆਂ ਤਾੜ ਰਹੇ ਨੇ, ਝਿੜਕ ਰਹੇ ਨੇ।
ਦਹਿਨ ਹਾਥ ਤੇ ਬਾਮ ਕਪੋਲਾ।
ਦਹਿਨ ਹਾਥ ਤੇ ਕਹਿੰਦੇ ਬਈ ਸੱਜੇ ਹੱਥ ਦੇ ਨਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਖੱਬੀ ਗੱਲ੍ਹ ਦੇ ਉੱਤੇ।
ਹਨੇ ਤਮਾਚੇ ਬਲ ਸੋ ਤੋਲਾ।
ਬੜੇ ਬਲ ਦੇ ਨਾਲ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਅੱਜ ਪਿਤਾ ਜੀਆਂ ਨੇ ਕਹਿੰਦੇ ਸੱਜੇ ਹੱਥ ਫੜਿਆ ਹੋਇਆ ਖੱਬੇ ਹੱਥ ਦੇ ਨਾਲ ਬਾਂਹ ਨੂੰ, ਸੱਜੇ ਹੱਥ ਦੇ ਨਾਲ ਖੱਬੀ ਗੱਲ੍ਹ ਦੇ ਉੱਤੇ ਜਦੋਂ ਤਮਾਚੇ ਮਾਰੇ, ਚਪੇੜਾਂ ਮਾਰੀਆਂ।
ਬਾਮ ਹਾਥ ਤੇ ਦਹਿਨ ਗੰਡ ਸਥਲ।
ਹਾਂ, ਤੇ ਫੇਰ ਇਧਰੋਂ ਪਹਿਲਾਂ ਸੱਜੇ ਹੱਥ ਦੇ ਨਾਲ ਲਾਈਆਂ ਨੇ, ਉਸ ਤੋਂ ਬਾਅਦ ਵਿੱਚ ਖੱਬੇ ਹੱਥ ਦੇ ਨਾਲ ਕਹਿੰਦੇ ਪਪੜੀ ਤੋਂ ਹੇਠਾਂ, ਗੱਲ੍ਹ ਤੋਂ ਉੱਪਰਲੇ ਪਾਸੇ।
ਹਨੇ ਚਪੇਟਨ ਰਿਸ ਕਰ ਨਿਜ
ਬੜੇ ਗੁੱਸੇ ਦੇ ਨਾਲ ਪਿਤਾ ਜੀ ਬੜੇ ਜ਼ੋਰ ਨਾਲ ਮਹਾਰਾਜ ਦੇ ਚਪੇੜਾਂ ਮਾਰੀਆਂ।
ਸ੍ਰੀ ਨਾਨਕ ਕੇ ਨੈਣਨ ਨੀਰਾ।
ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ, ਜਦੋਂ ਪਿਤਾ ਜੀਆਂ ਨੇ ਚਪੇੜਾਂ ਮਾਰੀਆਂ, ਅੱਖਾਂ ਦੇ ਵਿੱਚੋਂ ਦੀ ਨੀਰ ਆ ਗਿਆ।
ਨਿਕਸ ਚੱਲਿਓ ਜਿਉ ਮੀਨਾ ਪੀਰਾ।
ਹਾਂ, ਕਹਿੰਦੇ ਮਾਨੋ ਕਿ ਜਿਵੇਂ ਇਹ, ਹਾਂ, ਕਹਿੰਦੇ ਇਸ ਤਰ੍ਹਾਂ ਜਲ ਨਿਕਲਿਆ, ਇਸ ਤਰ੍ਹਾਂ ਉਹ ਹੰਝੂ ਆ ਗਏ, ਮਾਨੋ ਕਿ ਵੱਡੀ ਪੀੜ ਮੰਨੀ ਹੋਵੇ ਪਾਤਸ਼ਾਹ।
ਮਨਹੁ ਮੀਨ ਦੋ ਪੀਕਰ ਪਾਨੀ।
ਮਾਨੋ ਦੋ ਵੱਡੇ ਮੱਛ, ਉਸ ਵੇਲੇ ਹੁਣ ਕਵੀ ਜੀ ਉਦਾਹਰਨ ਦਿੰਦੇ, ਮਹਾਰਾਜ ਦੇ ਨੇਤਰਾਂ ਦੇ ਵਿੱਚੋਂ ਜਦੋਂ ਜਲ ਵਹਿ ਤੁਰਿਆ, ਕਹਿੰਦੇ ਮਾਨੋ ਦੋ ਮੱਛ ਜਿਹੜੇ ਨੇ ਉਹ ਪੇਟ ਭਰ ਪਾਣੀ ਪੀ ਕੇ।
ਬਮਨਤ ਸੋ ਅਸ ਕਰ ਹੈ ਜਾਨੀ।
ਹਾਂ, ਕਹਿੰਦੇ ਉਲਟ ਰਹੇ ਨੇ, ਇਸ ਤਰ੍ਹਾਂ ਲੱਗ ਰਿਹਾ ਹੈ ਮਹਾਰਾਜ ਦੇ ਨੇਤਰਾਂ ਦੇ ਵਿੱਚੋਂ ਜਿਹੜਾ ਜਲ ਵਹਿ ਤੁਰਿਆ ਹੈ।
ਭਰੇ ਕਮਲ ਦਲ ਜਲ ਜਿਉ ਸੋਭਾ।
ਹਾਂ, ਕਹਿੰਦੇ ਬਈ ਜਿਵੇਂ ਪੱਤੇ ਹੁੰਦੇ ਨੇ ਕਮਲ ਦੇ ਫੁੱਲ ਦੇ, ਉਹਨਾਂ ਵਰਗੀ ਸੋਹਣੀ ਸ਼ੋਭਾ ਹੋ ਰਹੀ ਹੈ ਉਹਨਾਂ ਨੇਤਰਾਂ ਦੇ ਵਿੱਚੋਂ ਆ ਰਹੇ ਹੰਝੂਆਂ ਦੀ।
ਬੂੰਦਨ ਪਰ ਮੁਕਤਾ ਛਬ ਲੋਭਾ।
ਮਾਨੋ ਇਸ ਤਰ੍ਹਾਂ ਲੱਗ ਰਹੇ ਨੇ ਕਿ ਮਾਨੋ ਉਹ ਮੋਤੀ ਹੋਣ ਸੁੱਚੇ।
ਸੋਹਤ ਪਰ ਗਏ ਨੀਲ ਕਪੋਲਾ।
ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ, ਕੋਮਲ ਜਿਹਾ ਸਰੀਰ ਹੈ ਪਾਤਸ਼ਾਹ ਜੀਆਂ ਦੇ, ਨੀਲ ਪੈ ਗਏ ਗੱਲ੍ਹਾਂ ਤੇ।
ਜਿਉ ਉਤਪਲ ਪਰ ਅਲਿਨ ਅਡੋਲਾ।
ਕਹਿੰਦੇ ਇਸ ਤਰ੍ਹਾਂ ਲੱਗ ਰਹੇ ਨੇ ਉਹ ਪਏ ਹੋਏ ਪਾਤਸ਼ਾਹ ਦੇ ਚਿਹਰੇ ਦੇ ਉੱਤੇ ਨੀਲ, ਕਿ ਜਿਵੇਂ ਉਹ ਭੌਰੇ ਜਿਹੜੇ ਨੇ ਉਹ ਕਮਲ ਦੇ ਫੁੱਲ ਦੇ ਉੱਤੇ ਬੈਠੇ ਹੋਣ।
ਕਿਨਹੁ ਦੋ ਅਕਲੰਕ ਮਯੰਕਾ।
ਮਾਨੋ ਇਸ ਤਰ੍ਹਾਂ ਜਾਣ ਲਓ ਕਿ ਜਿਵੇਂ ਚੰਦਰਮਾ ਹੋਵੇ, ਸੰਪੂਰਨ ਪੂਰਾ ਚੰਦਰਮਾ, ਜਿਵੇਂ ਪੂਰਨਮਾਸ਼ੀ ਵਾਲੇ ਦਿਨ ਹੁੰਦਾ, ਪਰੰਤੂ ਉਹਦੇ ਵਿੱਚ ਕਲੰਕ ਹੈ, ਉਹ ਆਪਾਂ ਇਤਿਹਾਸ ਪਤਾ ਹੀ ਹੈ ਸਾਰਿਆਂ ਨੂੰ ਵੱਖਰਾ। ਤੇ ਕਹਿੰਦੇ ਹੋਵੇ ਕਲੰਕ, ਜਿਹਨੂੰ ਕਲੰਕ ਨਾ ਹੋਵੇ, ਐਸਾ ਜਿਹੜਾ ਗੋਲ ਚੰਦਰਮਾ ਹੈ।
ਮ੍ਰਿਗਛਾਲਾ ਤੇ ਭਇਓ ਸੋ ਅੰਕਾ।
ਤੇ ਉਹਦੇ ਉੱਤੇ ਜਿਹੜਾ ਚਟਾਕ ਪਿਆ ਹੋਇਆ ਨਾ ਗੌਤਮ ਰਿਖੀ ਦੇ ਮਾਰੇ ਪਰਨੇ ਦਾ, ਕਹਿੰਦੇ ਉਹ ਇਸ ਤਰ੍ਹਾਂ ਮੰਨ ਲਓ ਕਿ ਇਸ ਚੰਦਰਮੇ ਦੇ ਉੱਤੇ ਮ੍ਰਿਗਸ਼ਾਲਾ ਵਿਛੀ ਹੋਵੇ।
ਪਹੁੰਚੀ ਨਿਕਟ ਨਾਨਕੀ ਤੂਰ।
ਇੰਨੇ ਨੂੰ ਭੱਜੀ ਹੋਈ ਬੇਬੇ ਨਾਨਕੀ ਆਪਣੇ ਵੀਰ ਨੂੰ ਬਚਾਉਣ ਵਾਸਤੇ ਪਹੁੰਚ ਗਈ ਹੈ।
ਪਿਤ ਕਰ ਗਹਿਓ ਜੋਰ ਸਮੈ ਪੂਰਨ।
ਹਾਂ, ਬੜੇ ਗੁੱਸੇ ਦੇ ਵਿੱਚ ਨੇ ਪਿਤਾ ਜੀ। ਇਧਰ ਹਜੇ ਹੋਰ ਵੀ ਲੱਗਦੀਆਂ, ਪਰੰਤੂ ਅੱਜ ਬੇਬੇ ਨਾਨਕੀ ਆ ਕਰਕੇ ਬੜੇ ਜੋਸ਼ ਦੇ ਨਾਲ ਪਿਤਾ ਦੀਆਂ ਬਾਹਾਂ ਫੜ ਲਈਆਂ।
ਬਹੁਰ ਬਿਲੋਕਨ ਲੋਕ ਜਿਆਏ।
ਜਿਹੜੇ ਹੋਰ ਵੇਖਣ ਵਾਲੇ ਲੋਕ ਆਏ ਹੋਏ ਸਨ ਪਿੱਛੇ ਪਿੱਛੇ,
ਵਰਜਿਓ ਬਹੁਤ ਭਾਂਤ ਸਮਝਾਏ।
ਉਹਨਾਂ ਨੇ ਵੀ ਰੋਕਿਆ। ਉਹਨਾਂ ਨੇ ਵੀ ਆਖਿਆ, ਬਾਬਾ ਮਹਿਤਾ ਕਾਲੂ ਜੀ, ਇਹ ਤੁਹਾਡੇ ਵਾਸਤੇ ਠੀਕ ਨਹੀਂ ਹੈ। ਚਲੋ ਹੋ ਗਈ, ਬੱਚੇ ਕੋਲੋਂ ਗਲਤੀਆਂ ਹੁੰਦੀਆਂ, ਬੱਚੇ ਕਰਦੇ, ਉਹ ਹੁਣ ਸਮਝਾਉਂਦੇ ਨੇ। ਉਹਨਾਂ ਨੇ ਹਟਾ ਦਿੱਤਾ, ਛੁਡਾ ਦਿੱਤਾ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ।
ਸੁਖ ਸਾਗਰ ਕੋ ਲੇ ਨਿਜ ਸੰਗਾ।
ਇਧਰ ਬੇਬੇ ਨਾਨਕੀ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਨਾਲ ਲੈ ਕਰਕੇ
ਨਰ ਪੋਛਤ ਮੁਖ ਪ੍ਰੇਮ ਉਮੰਗਾ।
ਬੜੇ ਪ੍ਰੇਮ ਦੇ ਨਾਲ ਬਾਂਹ ਮੋਢਿਆਂ ਦੇ ਉੱਤੇ ਰੱਖੀ ਹੋਈ ਹੈ ਤੇ ਚੁੰਨੀ ਦੇ ਨਾਲ ਪਾਤਸ਼ਾਹ ਜੀਆਂ ਦਾ ਮੁਖ ਪੂੰਝਦੀ ਹੋਈ ਭੈਣ ਨਾਲ ਲੈ ਕੇ ਹੁਣ ਘਰ ਨੂੰ ਤੁਰ ਪਈ ਹੈ।
ਮ੍ਰਿਦੁਲ ਗਿਰਾ ਕਹਿ ਦੇਤ ਦਿਲਾਸਾ।
ਹਾਂ, ਬੜੇ ਪਿਆਰ ਦੇ ਨਾਲ ਦਿਲਾਸਾ ਦਿੰਦੀ ਹੋਈ, ਕੋਈ ਨਹੀਂ ਵੀਰਿਆ, ਪਿਓ ਹੀ ਹੈ, ਪਿਤਾ ਹੈ, ਬਈ ਜੇ ਭੁੱਲ ਹੋਈ ਹੈ ਕੋਈ ਗੱਲ ਨਹੀਂ, ਛੱਡੋ ਇਸ ਗੱਲ ਨੂੰ, ਨਾ ਚਿਤਾਰੋ, ਤੁਸੀਂ ਰੋਵੋ ਨਾ। ਤੇ ਭੈਣ ਦਿਲਾਸਾ ਦਿੰਦੀ ਹੋਈ ਮਹਾਰਾਜ ਨੂੰ ਘਰ ਵੱਲ ਲੈ ਕੇ ਜਾ ਰਹੀ ਹੈ।
ਮੰਦ ਮੰਦ ਗਮਨੇ ਪੁਰ ਆਸਾ।
ਇਧਰ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਬੇਬੇ ਨਾਨਕੀ ਜੀ ਦੇ ਨਾਲ ਹੌਲੇ ਹੌਲੇ ਤੁਰਦੇ ਹੋਏ ਪਾਤਸ਼ਾਹ ਘਰ ਆ ਰਹੇ ਨੇ।
ਮਾਤ ਬਿਲੋਕਤ ਲੋਚਨ ਲਾਈ।
ਇਧਰ ਮਾਂ ਦੀਆਂ ਅੱਖਾਂ ਉਸੇ ਰਸਤੇ ਤੇ ਨੇ ਜਿਸ ਪਾਸਿਓਂ ਦੀ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਆਉਣਾ ਹੈ। ਮਾਂ ਦੀਆਂ ਅੱਖਾਂ ਉਡੀਕਦੀਆਂ ਨੇ।
ਪੂਰਨ ਪ੍ਰੇਮ ਵਹਿਰ ਪੁਰ ਪਾਈ।
ਹਾਂ, ਕਹਿੰਦੇ ਵੱਡਾ ਪ੍ਰੇਮ ਹੈ ਤੇ ਪ੍ਰੇਮ ਦੇ ਵਿੱਚ ਮਾਂ ਤੁਰੀ ਆਉਂਦੀ ਹੈ। ਤੁਰਦੀ ਤੁਰਦੀ ਮਾਂ ਨੂੰ ਕਹਿੰਦੇ ਬਾਹਰ ਆ ਗਈ ਨਗਰ ਦੇ।
ਸਜਲ ਬਿਲੋਚਨ ਸੁਤ ਹੈ ਬਿਲੋਕੀ।
ਜਦੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਸਜਲ ਹੋਏ, ਪਾਤਸ਼ਾਹ ਜੀ ਦੇ ਅੱਖਾਂ ਦੇ ਵਿੱਚ ਹੰਝੂ ਆਏ ਹੋਏ ਮਾਂ ਨੇ ਵੇਖੇ ਹਨ।
ਭਈ ਪ੍ਰੇਮ ਕੀ ਉਮੰਗ ਅਰੋਗੀ।
ਤੇ ਜਦੋਂ ਗੱਲ੍ਹਾਂ ਦੇ ਉੱਤੇ ਪਏ ਹੋਏ ਨਿਸ਼ਾਨ ਜਿਹੜੇ ਨੀਲ ਪੈ ਗਏ ਉਹ ਵੇਖੇ ਨੇ, ਮਹਾਰਾਜ ਜੀਆਂ ਦਾ ਰੋਇਆ ਹੋਇਆ ਚਿਹਰਾ, ਮਸੂਸਾ ਹੋਇਆ ਕਹਿ ਲਓ ਕਿ ਮਾਸੂਮ ਜਿਹਾ ਉਹ ਚਿਹਰਾ ਪਾਤਸ਼ਾਹ ਦਾ ਵੇਖ ਕੇ ਤੇ ਮਾਂ ਉਸ ਵੇਲੇ ਆਪਣੇ ਹੰਝੂ ਰੋਕ ਨਾ ਸਕੇ।
ਕੰਠ ਲਗਾਏ ਨੈਣ ਭਰ ਆਏ।
ਮਾਂ ਦੇ ਨੈਣ ਅਨੇਤਰ ਭਰ ਆਏ ਜਲ ਦੇ ਨਾਲ। ਮਹਾਰਾਜ ਨੂੰ ਜਦੋਂ ਮਾਂ ਨੇ ਛਾਤੀ ਨਾਲ ਲਾਇਆ।
ਅਸਰੂ ਸੰਗ ਸੁਤ ਅੰਗ ਭਿਗਾਏ।
ਤੇ ਆਪਣੇ ਹੰਝੂਆਂ ਦੇ ਨਾਲ ਮਾਨੋ ਮਹਾਰਾਜ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਅੰਗ ਭੇ ਦਿੱਤੇ ਹੋਣ।
ਆਨ ਸਦਨ ਮਹਿ ਬਦਨ ਨਿਹਾਰੀ।
ਤੇ ਜਦੋਂ ਮਾਂ ਘਰ ਆਈ ਹੈ ਤੇ ਘਰ ਆ ਕਰਕੇ ਮਹਾਰਾਜ ਦਾ ਸੋਹਣਾ ਮੁਖ ਵੇਖਦੀ ਹੈ।
ਪੋਂਛਤ ਚਾਰਨ ਬਿਲੋਚਨ ਬਾਰੀ।
ਬੜੇ ਪ੍ਰੇਮ ਦੇ ਨਾਲ ਬਾਰ-ਬਾਰ ਮਾਂ ਮਹਾਰਾਜ ਦਾ ਚਿਹਰਾ ਪੂੰਝਦੀ ਹੈ।
ਸੁਤ ਨ ਕਰੋ ਕਾਰਜ ਅਬ ਕੋ।
ਮੇਰਾ ਪੁੱਤਰ ਨਾਨਕ, ਹੁਣ ਕੋਈ ਵੀ ਨਹੀਂ ਕੰਮ ਕਰਨਾ, ਹੁਣ ਕੋਈ ਕੰਮ ਨਹੀਂ ਜੇ ਕਰਨਾ ਤੁਸੀਂ।
ਵਿਚਰੋ ਪੁਰ ਮਹਿ ਸੋਇ ਚਾਹੋ।
ਜਿਵੇਂ ਵੀ ਤੁਹਾਡਾ ਦਿਲ ਕਰਦਾ ਹੈ, ਤੁਸੀਂ ਆਪ ਨਗਰ ਵਿੱਚ ਵਿਚਰੋ, ਘਰ ਰਹੋ, ਜਿਵੇਂ ਮੇਰੇ ਪੁੱਤਰ ਦਾ ਦਿਲ ਕਰੇ, ਹੁਣ ਕੋਈ ਕੰਮ ਨਹੀਂ ਕਰਨਾ।
ਜੇ ਨ ਕਰੋਗੇ ਕੋ ਵਿਵਹਾਰਾ।
ਜੇ ਕੋਈ ਕੰਮ ਕਰੋਗੇ ਤੇ ਨੁਕਸਾਨ ਹੋਵੇਗਾ, ਤੇ ਜੇ ਕਰੋਗੇ ਹੀ ਨਾ ਕੋਈ ਕੰਮ ਤੁਸੀਂ,
ਨਹਿ ਬਿਗਰੇ ਕਛ ਹੋਏ ਨਰਾਰਾ।
ਤੇ ਕੋਈ ਵਿਗਾੜ ਨਹੀਂ ਹੋਣ ਲੱਗਾ। ਤੇ ਜਦੋਂ ਕੋਈ ਵਿਗਾੜ ਹੀ ਨਹੀਂ ਹੋਵੇਗਾ ਤੇ ਪਿਤਾ ਗੁੱਸਾ ਹੀ ਨਹੀਂ ਕਰੇਗਾ। ਇਸ ਵਾਸਤੇ ਅੱਜ ਤੋਂ ਬਾਅਦ ਕੋਈ ਵੀ ਕੰਮ ਨਹੀਂ ਕਰਨਾ ਤੁਸੀਂ, ਜਿਵੇਂ ਤੁਹਾਡਾ ਦਿਲ ਕਰੇ ਉਵੇਂ ਵਿਚਰੋ, ਕੋਈ ਲੋੜ ਨਹੀਂ ਕੰਮ ਕਰਨ ਦੀ।
ਸਦਨ ਦੀਨ ਸੁਖ ਸਰਬ ਵਿਧਾਤਾ।
ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪਣੇ ਗ੍ਰਹਿ ਵਿਖੇ
ਬੈਠੇ ਸਦਾ ਰਹੋ ਰੰਗ ਰਾਤਾ।
ਮਾਤਾ ਕਹਿੰਦੀ ਹੈ, ਤੁਸੀਂ ਘਰ ਦੇ ਵਿੱਚ ਮੇਰਾ ਪੁੱਤਰ ਬੈਠਾ ਰਵੇ, ਕੋਈ ਕੰਮ ਨਾ ਕਰੇ, ਮੈਨੂੰ ਨਹੀਂ ਕਿਸੇ ਵੀ ਕੰਮ ਧੰਦੇ ਦੀ ਲੋੜ।
ਕੇਤਕ ਮਾਨਵ ਦੇਖਨ ਹਾਰੇ।
ਤੇ ਕਈ ਬੰਦੇ ਸਨ ਵੇਖਣ ਵਾਲੇ ਉਸ ਵੇਲੇ,
ਜਸ ਪਦ ਗਏ ਰਾਏ ਕੇ ਦੁਆਰੇ।
ਜਿਨ੍ਹਾਂ ਨੇ ਵੇਖਿਆ ਸੀ ਉਸ ਵੇਲੇ, ਜਿਹੜੇ ਉਹ ਸਾਰੇ ਇਕੱਠੇ ਹੋ ਕੇ ਗਏ ਸਨ ਪਿਤਾ ਜੀ ਦੇ ਪਿੱਛੇ ਪਿੱਛੇ, ਉਹਨਾਂ ਦੇ ਵਿੱਚੋਂ ਨਾ ਕਿਸੇ ਨੇ ਜਾ ਕੇ ਤੇ ਰਾਏ ਬੁਲਾਰ ਨੂੰ ਦੱਸ ਦਿੱਤਾ।
ਜਹ ਬੈਸਿਓ ਨਿਜ ਸਭਾ ਲਗਾਈ।
ਸਭਾ ਲਾ ਕੇ ਰਾਏ ਬੁਲਾਰ ਕੋਈ ਮੀਟਿੰਗ ਹੋ ਰਹੀ ਸੀ ਉਸ ਵੇਲੇ, ਉਹ ਆਪਣੀ ਸਭਾ ਵਿੱਚ ਕੋਈ ਵਿਚਾਰ ਵਟਾਂਦਰਾ ਚੱਲ ਰਿਹਾ। ਜਦੋਂ ਉਹ ਜਾ ਕਰਕੇ ਰਾਏ ਬੁਲਾਰ ਤੱਕ ਇੱਕ ਖਬਰ ਸੁਣਾਈ ਗਈ,
ਤਹਾਂ ਜਾਏ ਸਭ ਬਾਤ ਸੁਨਾਈ।
ਜਾ ਕਰਕੇ ਉੱਥੇ ਜਦੋਂ ਦੱਸਿਆ ਹੈ ਸਾਰਾ ਉਹ ਹਾਲ ਅੱਖੀਂ ਡਿੱਠਾ।
20 ਰਜਤ ਪੜ ਕਾਲੂ ਨੰਗਲ।
ਕਿ ਪਿਤਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ 20 ਰੁਪਈਏ ਪਿਤਾ ਜੀ ਦੇ ਕਰਕੇ ਭੇਜੇ, ਪਰੰਤੂ ਉਹਨਾਂ 20 ਰੁਪਈਆਂ ਨੂੰ
ਬੀਨੇ ਸੰਤਨ ਕੋ ਕਰ ਬੰਦਨ।
ਸੰਤਾਂ ਨੂੰ, ਸਾਧੂਆਂ ਨੂੰ ਗੁਰੂ ਨਾਨਕ ਸਾਹਿਬ ਦੇ ਆਏ,
ਦਇਆਲ ਕਤ ਜਹ ਮ੍ਰਿਦੁਲ ਸੁਭਾਉ।
ਜਿਨ੍ਹਾਂ ਦਾ ਬੜਾ ਕੋਮਲ ਸੁਭਾਅ ਹੈ, ਬੜੇ ਨਰਮ ਜਿਹੇ ਸੁਭਾਅ ਦੇ ਨੇ,
ਨਗਨ ਛੁਧਾਤੁਰ ਪਿਖ ਨ ਸੁਕਾਊ।
ਜਿਹੜੇ ਕਿਸੇ ਨੰਗੇ ਨੂੰ ਨਹੀਂ ਵੇਖ ਸਕਦੇ। ਕਿਸੇ ਦੇ ਤਨ ਤੇ ਲੋੜ ਹੈ, ਕੱਪੜਾ ਨਹੀਂ ਹੈ, ਤੇ ਕਹਿੰਦੇ ਉਹ ਮਹਾਰਾਜ ਗੁਰੂ ਨਾਨਕ ਸਾਹਿਬ ਤੋਂ ਵੇਖਿਆ ਨਹੀਂ ਜਾਂਦਾ। ਜੇ ਕੋਈ ਭੁੱਖਾ ਹੈ ਅਤਸ਼ਾ ਜੀਆਂ ਦੇ ਕੋਲੋਂ, ਉਹ ਨਹੀਂ ਵੇਖਿਆ ਜਾਂਦਾ, ਉਹ ਨਹੀਂ ਸਹਾਰ ਸਕਦੇ।
ਕਾਲੂ ਹਨੇ ਚਪੇਟਨ ਜੋਰਾ।
ਤੇ ਉਹ ਪਿਤਾ ਜੀ ਜਿਹੜੀ ਮਾਇਆ ਦੇ ਕਰਕੇ 20 ਰੁਪਈਏ ਭੇਜੀ ਸੀ, ਉਹ ਸੰਤਾਂ ਸਾਧੂਆਂ ਨੂੰ ਲੰਗਰ ਲਾਏ ਤੇ ਆ ਕਰਕੇ ਪਿਤਾ ਦੇ ਘਰ ਚਪੇੜਾਂ ਮਾਰੀਆਂ ਨੇ।
ਅਤ ਤਰਾਸਤ ਜਹ ਤਰਸ ਨ ਥੋਰਾ।
ਇੰਨਾ ਡਰ ਦਿੱਤਾ, ਇੰਨਾ ਮਾਰਿਆ, ਕਹਿੰਦੇ ਇਹਨੂੰ ਰੱਤੀ ਜਿੰਨਾ ਭੈ ਨਹੀਂ ਆਇਆ, ਤਰਸ ਨਹੀਂ ਆਇਆ।
ਸੁਨਤ ਕਾਨ ਇਵ ਰਾਏ ਬੁਲਾਰਾ।
ਜਦੋਂ ਰਾਏ ਬੁਲਾਰ ਦੇ ਕੰਨੀ ਇਹ ਬੋਲ ਪੈ ਗਏ,
ਸ੍ਰੀ ਨਾਨਕ ਜਹ ਕੋ ਬਹੁ ਪਿਆਰਾ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜਿਹਦੇ ਅੱਤ ਦੇ ਪਿਆਰੇ, ਬੜਾ ਮਹਾਰਾਜ ਦੇ ਨਾਲ ਸਨੇਹ ਕਰਦਾ ਹੈ ਰਾਏ ਬੁਲਾਰ।
ਪ੍ਰੀਤ ਸੰਗ ਹਿਰਦਾ ਪਰਿਪੂਰਨ।
ਤੇ ਉਸ ਵੇਲੇ ਪਿਆਰ ਦੇ ਵਿੱਚ ਜਿਹਦਾ ਹਿਰਦਾ ਭਰ ਆਇਆ,
ਦਾਸ ਬੁਲਾਏ ਪਠਾਇਓ ਤੂਰਨ।
ਉਸੇ ਵੇਲੇ ਕਹਿੰਦਾ ਨਾਲ ਦੀ ਨਾਲ ਇੱਕ ਨੌਕਰ ਭੇਜਿਆ ਹੈ।
ਕਮਲ ਨੈਣ ਆਨੋ ਮੁਝ ਨੈਣਾ।
ਕਹਿੰਦਾ ਮੇਰੇ ਕੋਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੂੰ ਲੈ ਕਰਕੇ ਆਵੋ ਜਾ ਕੇ ਹੁਣੇ ਹੀ।
ਕਾਲੂ ਸਹਿਤ ਜਿਸੈ ਹਰ ਭੈਣਾ।
ਕਹਿੰਦੇ ਜਿਸ ਕਾਲੂ ਨੂੰ, ਉਹਨੂੰ ਮਹਿਤਾ ਕਾਲੂ ਨੂੰ ਵੀ ਲਿਆਇਆ, ਪਟਵਾਰੀ ਨੂੰ ਵੀ ਲਿਆਇਆ, ਜੇ ਜਿਹਨੂੰ ਰੱਬ ਦਾ ਡਰ ਨਹੀਂ ਰਿਹਾ।
ਅਸ ਕਹਿ ਕ੍ਰੋਧ ਅਧਿਕ ਮਨ ਛਾਵਾ।
ਬੜਾ ਕ੍ਰੋਧ ਆ ਗਿਆ ਰਾਏ ਬੁਲਾਰ ਨੂੰ ਉਸ ਵੇਲੇ। ਕਹਿੰਦਾ ਲੈ ਕਰਕੇ ਆਓ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ, ਮੈਂ ਵੇਖਾਂ ਤੇ ਸਹੀ ਕੀ ਹੋਇਆ ਹੈ।
ਫਰਕਤ ਅਦਰ ਹਿਰਦੈ ਦੁਖ ਪਾਵਾ।
ਕਹਿੰਦੇ ਬੜਾ ਦਿਲ ਦੇ ਵਿੱਚ ਹੁਣ ਦੁੱਖ ਹੋਇਆ ਉਸ ਗੱਲ ਨੂੰ ਸੁਣ ਕੇ। ਫਿਰ ਜਿਹੜੇ ਬੁੱਲ ਨੇ ਗੁੱਸੇ ਦੇ ਨਾਲ ਫੜਫੜਾਉਂਦੇ ਨੇ ਤੇ ਰਾਏ ਬੁਲਾਰ ਕਹਿ ਰਿਹਾ, ਲਿਆਓ ਮੇਰੇ ਕੋਲ ਸੱਦ ਕੇ ਰਾਏ ਬਾਬੇ ਮਹਿਤਾ ਕਾਲੂ ਨੂੰ।
ਸੀਤਲ ਸਵਾਸ ਲੇਤ ਬਹੁ ਬਾਈ।
ਕਹਿੰਦੇ ਬੜੇ ਲੰਮੇ ਲੰਮੇ ਹੌਂਕੇ ਲੈਂਦਾ ਹੈ।
ਮਮ ਪੁਰ ਹੋਤ ਅਵਗਿਆ ਭਾਰੀ।
ਮੇਰੇ ਕਹਿੰਦਾ ਨਗਰ ਦੇ ਵਿੱਚ, ਮੇਰੇ ਇਲਾਕੇ ਵਿੱਚ, ਮੇਰੇ ਰਾਜ ਵਿੱਚ ਏਡੀ ਵੱਡੀ ਅਵਗਿਆ ਹੋ ਰਹੀ ਹੈ।
ਕਲਾਵਾਨ ਕਰ ਦੀਨ ਕਿਰਪਾਲਾ।
ਗੁਰੂ ਨਾਨਕ ਸਾਹਿਬ ਪਾਤਸ਼ਾਹ ਕਲਾਵਾਨ ਪਰਮੇਸ਼ਰ ਆਪ ਸਰਬ ਕਲਾ ਸੰਪੂਰਨ, ਜਿਨ੍ਹਾਂ ਨੇ ਮੇਰੇ ਨਗਰ ਦੇ ਵਿੱਚ, ਮੇਰੀ ਨਗਰੀ ਵਿੱਚ ਆਉਣਾ ਕੀਤਾ ਹੈ।
ਹੋਇ ਤਾ ਕੋ ਕਾਲ ਵਿਸਾਲਾ।
ਤੇ ਉਹਨਾਂ ਦੀ ਵੱਡੀ ਨਿੰਦਿਆ ਹੋ ਰਹੀ ਹੈ, ਉਹਨਾਂ ਦਾ ਅਪਮਾਨ ਹੋ ਰਿਹਾ, ਇਹ ਕਦਾਚਿਤ ਮੈਨੂੰ ਬਰਦਾਸ਼ਤ ਨਹੀਂ ਹੋਵੇਗਾ।
ਲਾਗਹਿ ਮੁਝ ਸਰੀਰ ਸਭ ਦੋਸ਼ੂ।
ਮੇਰੇ ਸਰੀਰ ਨੂੰ, ਮੇਰੇ ਆਪਣੇ ਆਪ ਨੂੰ ਵੱਡਾ ਦੋਖ ਲੱਗੇਗਾ।
ਅਸ ਵਿਸੂਰ ਉਰ ਸਰ ਸਦ ਰੋਸੂ।
ਇਸ ਤਰ੍ਹਾਂ ਸੋਚਦਿਆਂ ਹੋਇਆਂ ਉਸ ਵੇਲੇ ਬੜਾ ਗੁੱਸਾ ਹੈ ਰਾਏ ਬੁਲਾਰ ਦੇ ਅੰਦਰ ਆਇਆ।
ਸੁਖ ਸਾਗਰ ਕੋ ਲੈ ਕਰ ਦਾਸਾ।
ਤੇ ਉਸ ਵੇਲੇ ਜਦੋਂ ਰਾਏ ਬੁਲਾਰ ਇਹ ਸਾਰੀ ਦਾਸਤਾਂ ਸੁਣੀ ਹੈ, ਦੱਸਣ ਵਾਲਿਆਂ ਨੇ ਦੱਸੀ ਹੈ, ਤੇ ਉਸ ਵੇਲੇ ਰਾਏ ਬੁਲਾਰ ਬੜੇ ਗੁੱਸੇ ਦੇ ਵਿੱਚ ਆਇਆ ਤੇ ਪਿਤਾ ਜੀ ਨੂੰ ਵੀ ਬੁਲਾਇਆ ਹੈ, ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੀ ਬੁਲਾਇਆ। ਇਧਰੋਂ ਦਾਸ ਤੇ ਮਹਾਰਾਜ ਨੂੰ ਲੈ ਕੇ ਗਏ, ਨਾਲ ਨਾਲ ਬਾਬਾ ਮਹਿਤਾ ਕਾਲੂ ਵੀ ਪਿੱਛੇ ਪਿੱਛੇ। ਤੇ ਉਸ ਵੇਲੇ ਜਦੋਂ ਰਾਏ ਬੁਲਾਰ ਦੇ ਸਾਹਮਣੇ ਖੜੇ, ਤੇ ਰਾਏ ਬੁਲਾਰ ਉਸ ਵੇਲੇ ਪਿਆਰਿਓ ਕਿਆ ਬਚਨ ਆਖਦਾ ਹੈ, ਇਹ ਆਪਾਂ ਕੱਲ੍ਹ ਦੇ ਪ੍ਰਕਰਨ ਅੰਦਰ ਸਰਵਣ ਕਰਾਂਗੇ। ਸਮੇਂ ਦੇ ਲਿਹਾਜ਼ ਦੇ ਨਾਲ ਸਮਾਪਤੀ ਹੈ। ਗੁਰੂ ਜੀ ਕਾ ਪਾਵਨ ਇਤਿਹਾਸ ਵਿਚਾਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ, ਹੇ ਗੋਪਾਲ, ਹੇ ਦਿਆਲ ਲਾਲ, ਪ੍ਰਾਣਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਭਇਆ ਧਾਰ, ਅੰਧ ਕੂਪ ਮਹਾ ਭਿਆਲ ਨਾਨਕ ਪਾਰ ਉਤਾਰ। ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਿਆਲ, ਏਕ ਅੱਖਰ ਹਰ ਮਨ ਵਸਤ ਨਾਨਕ ਹੋਤ ਨਿਹਾਲ। ਕਾਹੇ ਕਾਟੇ ਮਿਟੈ ਗਗਨ ਭੱਥੈ ਥਈ ਮਨ ਜੀਤ, ਨਾਨਕ ਗੁਰ ਤੇ ਥਿਤ ਪਾਈ ਮਿਲਨ ਮਿਟੈ ਨਿਤ ਨੀਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।